ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਚੀਆ। Punjab ਸਰਕਾਰ ਹਾਲ ਹੀ ਦੇ ਵਿੱਚ ਮਿਸ਼ਨ Punjab ਮਾਰਟ ਲੈ ਕੇ ਆ ਰਹੀ ਹੈ, ਇੱਕ ਨਵਾਂ ਮਿਸ਼ਨ ਜਿਸ ਦੇ ਤਹਿਤ Punjab ਦੀ ਫਸਲ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੇਚਿਆ ਜਾ ਸਕੇ। ਇਸ ਦਾ ਜਿੱਥੇ ਕਿਸਾਨਾਂ ਨੂੰ ਵੱਡੇ ਪੱਧਰ ਦੇ ਉੱਤੇ ਮੁਨਾਫਾ ਹੋਵੇਗਾ, ਉੱਥੇ ਹੀ ਕਣਕ ਅਤੇ ਝੋਨੇ ਦੇ ਫਸਲੀ ਚੱਕਰਾਂ ਦੇ ਵਿੱਚੋਂ ਬਾਹਰ ਆ ਕੇ ਪਾਣੀ ਨੂੰ ਵੀ ਬਚਾਇਆ ਜਾ ਸਕਦਾ ਹੈ। Punjab ਸਟੇਟ ਫੂਡ ਕਮਿਸ਼ਨ ਦੇ ਚੇਅਰਮੈਨ ਬਾਲ ਮੁਕੰਦ ਸ਼ਰਮਾ ਨੂੰ Punjab ਸਰਕਾਰ ਨੇ ਇਸ ਮਿਸ਼ਨ ਦੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ ਤੇ ਇਸ ਮਿਸ਼ਨ ਦੀ ਜ਼ਿੰਮੇਵਾਰੀ ਦੇ ਤਹਿਤ ਹੀ ਹੁਣ ਉਹਨਾਂ ਦੇ ਵੱਲੋਂ America ਦਾ ਦੌਰਾ ਕੀਤਾ ਜਾ ਰਿਹਾ ਹੈ। America ਦੀ ਸਿਟੀ ਸਿਆਟਲ ਦੇ ਵਿੱਚ ਅੱਜ ਪੰਜਾਬੀ ਭਾਈਚਾਰੇ ਵੱਲੋਂ Punjab ਸਟੇਟ ਫੂਡ ਕਮਿਸ਼ਨ ਦੇ ਚੇਅਰਮੈਨ ਬਾਲ ਮੁਕੰਦ ਸ਼ਰਮਾ ਤੇ ਉਹਨਾਂ ਦੀ ਪਤਨੀ ਕੰਚਨ ਸ਼ਰਮਾ ਦਾ ਨਿੱਘਾ ਸਵਾਗਤ ਕੀਤਾ ਗਿਆ ਹੈ। ਬਾਲ ਮੁਕੰਦ ਸ਼ਰਮਾ ਨੂੰ Punjab ਸਰਕਾਰ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਉਹ ਇੱਕ ਵੱਡੇ ਮਿਸ਼ਨ ਦੌਰਾਨ America ਫੇਰੀ ਤੇ ਹਨ ਤੇ ਇਸ ਦੌਰੇ ਦੌਰਾਨ ਉਹਨਾਂ ਲੋਕਾਂ ਨੂੰ ਸਿਹਤ ਬਾਰੇ ਵੀ ਜਾਗਰੂਕ ਕੀਤਾ ਹੈ ਤਾਂ ਜੋ ਲੋਕ ਸਿਹਤਮੰਦ ਹੋ ਸਕਣ ਅਤੇ ਆਪਣੀ ਸਿਹਤ ਦਾ ਖਿਆਲ ਰੱਖ ਸਕਣ। ਇਸ ਦੌਰਾਨ ਉਹਨਾਂ ਕਿਹਾ ਕਿ ਜੋ ਨਵਾਂ ਮਿਸ਼ਨ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ, ਇਸ ਮਿਸ਼ਨ ਦੇ ਲਈ ਪੰਜਾਬੀ ਭਾਈਚਾਰੇ ਨੇ ਹੁੰਗਾਰਾ ਭਰਿਆ ਹੈ ਤੇ ਉਹ ਮਿਸ਼ਨ ਨੂੰ ਕਾਮਯਾਬ ਬਣਾਉਣ ਦੇ ਲਈ ਵੀ ਤਿਆਰ ਨੇ।
ਪਹਿਲਾਂ ਤਾਂ ਮੈਂ ਸੋਚ ਸੰਸਥਾ ਦਾ ਧੰਨਵਾਦੀ ਹਾਂ। ਇਹ ਜਿਹੜੇ ਸਾਡੇ ਬਲਵੰਤ ਔਲਖ ਸਾਹਿਬ ਖੜੇ ਆ, ਸਾਡੇ ਕਾਹਲੋਂ ਸਾਹਿਬ, ਸੁਖਚੈਨ ਜੀ, ਰਛਪਾਲ ਥਿੰਦ ਜੀ, ਜਿਨ੍ਹਾਂ ਨੇ ਇਹ ਸਰਵਿਸ ਆਫ ਕੋਰ ਹਿਊਮੈਨਿਟੀ ਸੋਚ ਸੰਸਥਾ ਖੜੀ ਕੀਤੀ ਹੋਈ ਆ, ਜੋ ਦੁਨੀਆ ਦੇ ਵਿੱਚ ਸਰਬੱਤ ਦਾ ਭਲਾ ਕਰ ਰਹੀ ਆ ਔਰ ਸਿਆਟਲ ਦੇ ਵਿੱਚ ਜੋ ਕੰਮ ਕਰ ਰਹੀ ਆ। ਚਾਰ ਪੰਜ ਸਾਲ ਪਹਿਲਾਂ ਮੈਨੂੰ ਬਤੌਰ ਬ੍ਰਾਂਡ ਐਂਬੈਸਡਰ ਦਾ ਮੌਕਾ ਦਿੱਤਾ ਤੇ ਮੈਂ ਜਿੱਥੇ ਵੀ ਜਾਂਦਾ, ਮੈਂ ਸੋਚ ਦੀ ਗੱਲ ਕਰਦਾ ਔਰ ਸੋਚ ਦੀ ਗੱਲ ਦੇ ਵਾਧਾ ਕਰਨ ਲਈ ਮੈਂ ਅੱਜ ਇੱਥੇ ਆਇਆ ਸਿਆਟਲ ਦੇ ਵਿੱਚ ਕਿ ਅਸੀਂ Punjab ਸਰਕਾਰ ਵੱਲੋਂ ਇੱਕ ਮਿਸ਼ਨ ਜਿਹੜਾ ਉਹ ਸ਼ੁਰੂ ਕਰਨ ਲੱਗੇ ਆ ਕਿ Punjab ਦੇ ਸੀਐਮ ਸਾਹਿਬ ਨੇ ਮੈਨੂੰ ਕਿਹਾ ਕਿ ਤੁਸੀਂ ਫੂਡ ਕਮਿਸ਼ਨ ਦੀ ਜ਼ਿੰਮੇਵਾਰੀ ਦੇ ਨਾਲ ਨਾਲ Punjab ਦੇ ਫੂਡ ਨੂੰ ਗਲੋਬਲ ਕਰਨ ਤੇਜ਼ੀ ਲਿਆਉਣ 'ਚ ਯੋਗਦਾਨ ਪਾਓ। ਸੋ ਮੈਂ ਇੱਕ ਸੁਪਨਾ ਸਜੋਇਆ ਕਿ ਜਿਵੇਂ ਤੁਹਾਡੇ ਕਾਸਕੋ, ਵਾਲਮਾਰਟ ਆ, ਇਸ ਤਰ੍ਹਾਂ ਇੱਕ Punjab ਮਾਰਟ ਹੋਵੇ। Punjab ਮਾਰਟ ਰਾਹੀਂ Punjab ਦੇ ਐਥਨਿਕ ਫੂਡ, Punjab ਦੇ ਗ੍ਰੇਨਸ, Punjab ਦੇ ਸਪਾਈਸਸ, Punjab ਦੇ ਫਰੈਸ਼, ਇਹ ਸਾਰੇ ਫੂਡ ਜਿਹੜੇ ਆ ਆਨਲਾਈਨ, ਆਫਲਾਈਨ ਤੁਹਾਡੇ ਡੋਰਾਂ ਤੇ ਪਹੁੰਚਣ। ਤੇ ਉਹਦੇ ਵਾਸਤੇ ਇੱਕ ਜਿਹੜਾ ਮੈਂ ਦੌਰਾ ਸ਼ੁਰੂ ਕੀਤਾ ਵੀਹ ਜੂਨ ਤੋਂ, ਮੈਂ ਸ਼ਿਕਾਗੋ, ਨਿਊਯਾਰਕ, ਟੋਰਾਂਟੋ, ਐਡਮਿੰਟਨ, ਕੈਲਗਰੀ, ਵੈਨਕੂਵਰ ਹੋ ਕੇ ਹੁਣ ਅੱਜ ਸਿਐਟਲ ਪਹੁੰਚਿਆ। ਤੇ ਮੈਨੂੰ ਖੁਸ਼ੀ ਮਿਲਦੀ ਆ ਕਿ ਜਦੋਂ ਪੰਜਾਬੀ ਭਰਾਵਾਂ ਨੇ ਮੈਨੂੰ ਹੁੰਗਾਰਾ ਭਰਿਆ ਕਿ ਸ਼ਰਮਾ ਜੀ, ਇਸ ਕਨਸੈਪਟ ਤੇ ਅਸੀਂ ਆਪਣਾ ਜਾਨ ਨਾਲ ਕੰਮ ਕਰਨ ਤਿਆਰ ਹਾਂ, ਤੇ I want to just present pride produce of Punjab before N R Is, before Punjabis.
ਬਾਲ ਮੁਕੰਦ ਸ਼ਰਮਾ ਦੇ ਨਾਲ ਆਈ ਉਹਨਾਂ ਦੀ ਪਤਨੀ ਕੰਚਨ ਸ਼ਰਮਾ ਨੇ ਪੰਜਾਬੀਆਂ ਨੂੰ ਬਿਮਾਰੀਆਂ ਤੋਂ ਬਚਣ ਦੇ ਲਈ ਆਪਣੇ ਲਾਈਫ ਸਟਾਈਲ ਨੂੰ ਬਦਲਣ ਦੀ ਅਪੀਲ ਕੀਤੀ ਹੈ ਅਤੇ ਕਣਕ ਦੀ ਰੋਟੀ ਦੀ ਥਾਂ ਤੇ ਮਿਲਟ ਨੂੰ ਖਾਣ ਦੇ ਲਈ ਕਿਹਾ ਹੈ ਅਤੇ ਸਮਾਗਮ ਦੇ ਵਿੱਚ ਆਏ ਪੰਜਾਬੀ ਭਾਈਚਾਰੇ ਨੂੰ ਜੀ ਆਇਆਂ ਨੂੰ ਕਿਹਾ ਅਤੇ ਉਹਨਾਂ ਦਾ ਧੰਨਵਾਦ ਵੀ ਕੀਤਾ ਹੈ।
ਅ, ਸੋਚ ਸੰਸਥਾ ਰਾਹੀਂ ਰਿਕੁਐਸਟ ਕਰਨਾ ਚਾਹਾਂਗੀ ਇਸ ਅ, ਸੰਸਥਾ ਦੇ ਜਿਹੜੇ ਐਗਜ਼ੈਕਟਿਵਸ ਹੈਗੇ ਆ ਕਿ ਆਪਾਂ ਅ, ਪੰਜਾਬੀ ਜਿਹੜੇ ਆ ਉਹ ਆਪਣੀ ਸਿਹਤ ਵਾਸਤੇ, ਤੰਦਰੁਸਤੀ ਵਾਸਤੇ ਜਾਣੇ ਜਾਂਦੇ ਸੀ, ਲੇਕਿਨ ਹੁਣ ਕੰਮਾਂ ਕਾਰਾਂ ਦੇ ਵਿੱਚ ਜ਼ਿਆਦਾ ਰੁੱਝ ਜਾਣ ਕਰਕੇ ਤੇ ਮੈਨੂੰ ਲੱਗਦਾ ਡਾਲਰ ਜਾਂ ਨੋਟ ਜ਼ਿਆਦਾ ਇਕੱਠੇ ਕਰਨ ਦੇ ਚੱਕਰ ਦੇ ਵਿੱਚ ਸਾਡੀਆਂ ਸਿਹਤਾਂ ਜਿਹੜੀਆਂ ਬਹੁਤ ਅਫੈਕਟ ਹੋ ਰਹੀਆਂ, ਤੇ ਸਾਨੂੰ ਲਾਈਫ ਸਟਾਈਲ ਡਿਜ਼ੀਜ਼ਸ ਤੋਂ ਬਚਣ ਵਾਸਤੇ ਮਿਲਟਸ ਯਾਨੀ ਕਿ ਮੋਟੇ ਅਨਾਜ ਖਾਣ ਦੀ ਲੋੜ ਹੈ। ਸੋ ਮੈਂ ਚਾਹਾਂਗੀ ਕਿ ਅਸੀਂ ਸੋਚ ਸੰਸਥਾ ਰਾਹੀਂ ਹਰ ਪੰਜਾਬੀ ਨੂੰ ਤੇ ਉਸ ਤੋਂ ਬਾਅਦ ਹਰ ਭਾਰਤੀ ਨੂੰ ਤੇ ਉਸ ਤੋਂ ਬਾਅਦ ਹਰ ਕੈਨੇਡੀਅਨ ਨੂੰ ਇਸ ਸੋਚ ਵਾਲੇ ਪਾਸੇ ਪ੍ਰੇਰਿਤ ਕਰੀਏ ਕਿ ਉਹ ਇੱਕ ਮੀਲ ਤੋਂ ਸ਼ੁਰੂ ਹੋ ਕੇ ਆਪਣੇ ਹਰ ਖਾਣੇ ਦੇ ਵਿੱਚ ਮੋਟੇ ਅਨਾਜ ਜਿਹੜੇ ਆ ਉਹਨਾਂ ਨੂੰ ਸ਼ਾਮਿਲ ਕਰਨ, ਤਾਂ ਕਿ ਅਸੀਂ ਲਾਈਫ ਸਟਾਈਲ ਡਿਜ਼ੀਜ਼ਸ ਜਿਸ ਤਰ੍ਹਾਂ ਕਿ ਹਾਰਟ ਦੀ ਪ੍ਰੋਬਲਮ ਹੈ, ਜਿਸ ਤਰ੍ਹਾਂ ਕਿ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਜਿਸ ਤਰ੍ਹਾਂ ਕਿ ਡਾਇਬਟੀਜ਼ ਦੀ ਪ੍ਰੋਬਲਮ ਹੈ ਤੇ ਜਿਸ ਤਰ੍ਹਾਂ ਕਿ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈ, ਇਹਨਾਂ ਦਾ ਰਿਵਰਸਲ ਕਰ ਸਕੀਏ, ਇਹਨਾਂ ਤੋਂ ਨਿਜਾਤ ਪਾ ਸਕੀਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਸਾਡੀਆਂ ਬਿਮਾਰੀਆਂ ਦੇ ਨਾਲ ਬੱਝ ਕੇ ਟਾਈਮ ਨਾ ਵੇਸਟ ਕਰਨਾ ਪਵੇ ਤੇ ਉਹ ਆਪਣਾ ਖੁਸ਼, ਤੰਦਰੁਸਤ ਔਰ ਖੁਸ਼ਹਾਲ ਜੀਵਨ ਜਿਹੜਾ ਉਹ ਜੀ ਸਕਣ।
ਸਿਆਟਲ ਦੇ ਵੱਡੇ ਕਾਰੋਬਾਰੀ ਸਰਦਾਰ ਰਛਪਾਲ ਸਿੰਘ ਥਿੰਦ ਨੇ ਆਪਣੇ ਘਰ ਦੇ ਵਿੱਚ ਇਹ ਸਮਾਗਮ ਕੀਤਾ, ਜਿਸ ਦੇ ਵਿੱਚ ਸਿਆਟਲ ਦੇ ਪੰਜਾਬੀ ਭਾਈਚਾਰੇ ਨੇ ਹਿੱਸਾ ਲਿਆ। ਇਸ ਸਮਾਗਮ ਦਾ ਮੁੱਖ ਉਦੇਸ਼ ਪੰਜਾਬੀਆਂ ਨੂੰ ਸਰਕਾਰ ਵੱਲੋਂ ਚਲਾਏ ਜਾਣ ਵਾਲੇ ਮਿਸ਼ਨ Punjab ਮਾਰਟ ਤੋਂ ਜਾਣੂ ਕਰਵਾਉਣਾ ਸੀ, ਜਿਸ ਦੇ ਤਹਿਤ ਬਾਲ ਮੁਕੰਦ ਸ਼ਰਮਾ ਤੇ ਉਹਨਾਂ ਦੀ ਪਤਨੀ America ਤੇ Canada ਦੌਰੇ ਤੇ ਹਨ ਤੇ ਬਾਅਦ ਦੇ ਵਿੱਚ ਯੂਰਪ ਵੀ ਜਾਣਗੇ।
ਸੋ ਇਹ ਜਿਹੜਾ ਮਾਡਲ ਲੈ ਕੇ ਆਏ ਹੈਗੇ ਆ Punjab ਮਾਰਟ ਦਾ, ਉਹਦੇ ਨਾਲ it opens to many door to the B to B commerce business, ਤੇ Punjab ਦੇ ਕਿਸਾਨ ਲਈ ਬਹੁਤ ਵਧੀਆ ਖਬਰ ਹੋ ਸਕਦੀ ਆ, ਐਸਟੈਬਲਿਸ਼ਮੈਂਟ ਵਧੀਆ ਹੋ ਸਕਦੀ ਆ ਕਿ ਕਿਸ ਤਰ੍ਹਾਂ ਉਸ ਦੀ ਜਿਹੜੀ ਉਪਜ ਹੈਗੀ ਆ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਵਧਾਇਆ ਜਾਵੇ, ਉਹ ਚੀਜ਼ਾਂ ਆਪਾਂ ਪੈਦਾ ਕਰੀਏ, ਪ੍ਰੋਡਿਊਸ ਕਰੀਏ ਜਿਹੜੀਆਂ ਸਿਹਤਮੰਦ ਹੋਣ, ਕਿਉਂਕਿ Punjab ਦੇ ਵਿੱਚ ਇਕੱਲਾ ਮੈਂਟਲ ਡਿਟੀਰੀਏਸ਼ਨ ਨਹੀਂ ਹੋ ਰਿਹਾ, ਉਹਦੇ ਨਾਲ ਫਿਜ਼ੀਕਲ ਡਿਟੀਰੀਏਸ਼ਨ ਵੀ ਹੋ ਰਿਹਾ ਹੈਗਾ, ਜਿਹਦੇ ਕਰਕੇ ਕਿ ਬੜੀਆਂ ਹੀ ਪਰਿਵਾਰ ਆ ਜਿਹੜੇ ਬੜੇ ਇਫੈਕਟ ਹੋਏ ਹੈਗੇ ਆ। ਸੋ ਕਿਸ ਦੇ ਮਨ ਦੇ ਵਿੱਚ ਖਿਆਲ ਆਉਂਦਾ, ਦੋਨੋਂ ਸਾਡੇ ਸ਼ਰਮਾ ਸਾਹਿਬ ਤੇ ਭੈਣ ਜੀ ਦੋਨੋਂ ਰਿਟਾਇਰ ਸੀਗੇ, ਨਹੀਂ ਤਾਂ ਬੰਦਾ ਕੀ ਕਰਦਾ ਹੈਗਾ ਕਿ ਜਦੋਂ ਰਿਟਾਇਰ ਹੋਇਆ ਤੇ ਕਹਿਣਾ ਵੀ ਮੈਂ ਆਪਣੇ ਘਰ ਤੇ ਸੰਸਾਰ ਆਪਣੇ ਘਰ ਬੈਠਾ ਹੈਗਾ। ਪਰ ਇਹਨੇ ਇਦਾਂ ਨਹੀਂ ਸੋਚਿਆ, ਇਹਨੇ ਆਪਣੀ ਜੀਵਨ 'ਚ ਉੱਠ ਕੇ giving back to the society, giving back to the community ਦਾ ਜਿਹੜਾ ਇਹਨਾਂ ਦੇ ਵਿਚਾਰ ਹੈਗੇ ਆ, ਉਸ ਤੋਂ ਮੈਂ ਬੜਾ ਪ੍ਰਭਾਵਿਤ ਹੋਇਆ। ਸਾਰੇ ਸਾਡੀ ਕਮਿਊਨਿਟੀ ਦੇ ਜਿਹੜੇ ਲੀਡਰ ਹੈਗੇ ਆ, ਸਾਰੇ ਇੱਥੇ ਦੇ ਪਤਵੰਤੇ ਹੈਗੇ ਆ, ਅਸੀਂ ਇਸ ਚੀਜ਼ ਨੂੰ ਐਕਸੈਪਟ ਕਰਦੇ ਆ ਕਿ ਜਿਹੜਾ ਤੁਸੀਂ ਕਨਸੈਪਟ ਲਿਆ ਰਹੇ ਹੈਗੇ ਆ, it's very well planned, ਤੇ ਅਸੀਂ ਆਸ਼ਾ ਕਰਦੇ ਹੈਗੇ ਆ ਕਿ ਅਵੇਅਰਨੈਸ ਲਿਆਂਦੀ ਜਾਵੇ ਸਿਹਤ ਬਾਰੇ ਤੇ ਵੱਧ ਤੋਂ ਵੱਧ ਜਿਹੜਾ ਆਪਾਂ ਪ੍ਰੋਡਿਊਸ ਜਿਹੜਾ Punjab ਦਾ ਹੈਗਾ ਆ ਉਹ ਆਪਾਂ ਬਾਹਰਲੇ ਦੇਸ਼ਾਂ 'ਚ ਐਕਸਪੋਰਟ ਕਰਾਈਏ, ਤਾਂ ਕਿ ਇਕੱਲਾ ਇਕਨੋਮਿਕਲੀ ਸਾਨੂੰ ਬੈਨੀਫੀਸ਼ੀਅਲ ਨਾ ਹੋਵੇ ਪਰ ਸਿਹਤਮੰਦ ਵੀ ਅਸੀਂ ਬਹੁਤ ਵਧੀਆ ਰਹੀਏ।
ਇਸ ਸਮਾਗਮ ਦਾ ਹਿੱਸਾ ਬਣੇ ਪ੍ਰਵਾਸੀ ਭਾਈਚਾਰੇ ਨੇ ਮੁਕੰਦ ਸ਼ਰਮਾ ਦੇ ਇਸ ਕਦਮ ਦੀ ਸ਼ਲਾਘਾ ਕੀਤੀ ਹੈ ਅਤੇ ਧੰਨਵਾਦ ਵੀ ਕੀਤਾ ਹੈ ਤੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਇਹ ਇੱਕ ਵੱਡਾ ਉਪਰਾਲਾ ਹੈ, ਜਿਸ ਦਾ ਕਿਸਾਨਾਂ ਨੂੰ ਵੀ ਫਾਇਦਾ ਹੋਵੇਗਾ, ਲੋਕਾਂ ਨੂੰ ਵੀ ਫਾਇਦਾ ਹੋਵੇਗਾ ਤੇ ਸਭ ਤੋਂ ਵੱਡੀ ਗੱਲ ਹੈ ਕਿ ਲੋਕ ਆਪਣੀ ਸਿਹਤ ਨੂੰ ਲੈ ਕੇ ਵੀ ਸੁਚੇਤ ਹੋ ਰਹੇ ਨੇ। ਤੇ ਉਹਨਾਂ ਕਿਹਾ ਕਿ Punjab ਸਰਕਾਰ ਵੱਲੋਂ ਸ਼ੁਰੂ ਕੀਤੇ ਜਾਣ ਵਾਲਾ ਇਹ ਮਿਸ਼ਨ ਜੋ ਹੈ, ਇਸ ਦਾ ਉਹ ਹਿੱਸਾ ਬਣਨਗੇ ਅਤੇ ਇਸ ਨੂੰ ਕਾਮਯਾਬ ਬਣਾਉਣਗੇ।
ਸ਼ਰਮਾ ਸਾਹਿਬ, ਕੰਚਨ, ਮੈਂ ਇਹਨੂੰ ਨੂੰਹ ਦੇ ਸਮਾਨ ਸਮਝਦੀ, ਮੇਰੇ ਬੱਚੇ ਆ ਔਰ ਇਹਨਾਂ ਦੀ ਮੈਂ ਗੱਲਾਂ ਸੁਣ ਕੇ ਬਹੁਤ ਖੁਸ਼ ਹੋਏ ਆ ਕਿ ਆਪਾਂ ਅਣਗਹਿਲੀ ਨਾ ਕਰੀਏ। ਇਸ ਗੱਲ ਨੂੰ ਲੈ ਕੇ ਆਪਾਂ ਸਾਰੇ ਹੀ ਭੈਣ ਭਰਾ ਉੱਠੀਏ ਤੇ ਹੰਭਲਾ ਮਾਰੀਏ ਤੇ ਆਪਣੀ ਜ਼ਿੰਦਗੀ ਗਾਹਾਂ ਹੋਰ ਵਧਾਈਏ ਤੇ ਬਿਮਾਰੀਆਂ ਨੂੰ ਦੂਰ ਕਰੀਏ। ਇਹ ਐਵੇਂ ਜੇ ਗੱਲ ਨਹੀਂ ਛੱਡ ਦੇਣੀ ਪਈ ਹਾਂ ਜੀ ਹੋ ਗਈ ਆ ਤੇ ਚਲੋ ਕੋਈ ਗੱਲ ਨਹੀਂ, ਹੈ ਨਾ। ਇਹ ਤੇ ਗੌਰ ਦੇਣਾ ਤੇ thank you ਇਹਨਾਂ ਦਾ ਬਹੁਤ ਬਹੁਤ, ਮੇਰੇ ਬੱਚਿਆਂ ਦਾ, ਜਿਹੜੇ ਐਡੀ ਵੱਡੀ ਨੌਲੇਜ ਲੈ ਕੇ ਆਏ।
ਮੈਨੂੰ ਅਠਾਨਵੇਂ ਤੋਂ ਡਾਇਬਟੀਜ਼ ਹੈ ਤੇ ਮੈਂ ਐਲੋਪੈਥੀ ਬੜੀਆਂ ਦਵਾਈਆਂ ਖਾਧੀਆਂ ਨੇ, ਕੋਈ ਕੰਟਰੋਲ ਨਹੀਂ ਸੀ ਹੋ ਰਿਹਾ, ਖਾਣ ਪੀਣ ਦਾ ਕੰਟਰੋਲ ਹੈ ਨਹੀਂ ਸੀ। ਫਿਰ ਸਾਲ ਪਹਿਲਾਂ ਮੈਂ ਡਾਕਟਰ ਵਰਿੰਦਰ ਸੋਢੀ ਨੇ ਆਯੁਰਵੈਦਿਕ ਦੇ ਬੈਲ ਵਿੱਚ ਉਹਨਾਂ ਦੀ ਐਡਵਾਈਸ ਲਈ। ਉਹਨਾਂ ਨੇ ਸਭ ਤੋਂ ਜ਼ਿਆਦਾ ਜ਼ੋਰ ਡਾਈ- ਮਤਲਬ ਡਾਈਟ ਤੇ ਦਿੱਤਾ। ਕਹਿੰਦੇ ਦਵਾਈਆਂ ਜਿੰਨੀ ਮਰਜ਼ੀ ਖਾਈ ਜਾਓ, ਆਯੁਰਵੈਦਿਕ ਦਵਾਈਆਂ ਵੀ ਮੈਂ ਖਾਂਦਾ, ਪਰ ਜੋ ਮੈਨੂੰ ਉਹਨੇ ਡਾਈਟ ਦੱਸੀ ਹੈ, ਠੀਕ ਹੈ ਨਾ, ਵੀ ਕਣਕ ਨਹੀਂ ਖਾਣੀ, ਸਭ ਤੋਂ ਵੱਡੀ ਚੀਜ਼ ਨੁਕਸਾਨ, ਚੀਨੀ ਨਹੀਂ ਖਾਣੀ, ਲੂਣ ਨਹੀਂ ਖਾਣਾ, ਠੀਕ ਹੈ ਨਾ, ਦੁੱਧ ਵਗੈਰਾ, ਸਬਜ਼ੀਆਂ ਦੀ ਵੀ ਕਲਾਸੀਫਿਕੇਸ਼ਨ ਹੈ, ਕਿਹੜੀਆਂ ਅ, ਮਿੱਠੀਆਂ ਨੇ, ਕਿਹੜੀਆਂ ਨਹੀਂ ਹੈਗੀਆਂ। ਉਹ ਮੇਰੇ ਜਿਹੜੀ ਅ, ਅ, ਰਾਗੀ ਕਹਿੰਦੇ, ਕੋਈ ਬਾਜਰਾ, ਕੋਈ ਜਵਾਰ, ਜੋ ਮਰਜ਼ੀ ਕਹਿ ਲਓ, ਠੀਕ ਹੈ ਨਾ, ਮਿਲਟ, ਉਹ ਮੈਂ ਖਾਣ ਲੱਗਿਆ ਅੱਠ ਨੌਂ ਮਹੀਨੇ ਤੋਂ। ਮੇਰੀ ਜਿਹੜੀ A one ਸੀ ਸੀ ਉਹ ਬਾਰਾਂ ਸੀਗੀ, ਬਾਰਾਂ ਤੋਂ ਹੁਣ ਅੱਠ ਤੇ ਆ ਗਈ ਹੈ। ਮੇਰਾ ਪੰਦਰਾਂ ਪਾਉਂਡ ਵਜ਼ਨ ਘਟ ਗਿਆ। ਮੇਰੀ ਕਿਡਨੀ ਖਰਾਬ ਹੋ ਗਈ ਸੀ, ਕਿਡਨੀ ਆਲਮੋਸਟ ਇੰਪਰੂਵ ਹੋ ਗਈ ਹੈ। ਤੇ ਮੇਰੇ ਪੈਰ ਸੁੱਜ ਗਏ ਸੀ, ਮੈਂ ਸੋਟੀ ਫੜ ਕੇ ਤੁਰਦਾ ਸੀ, ਹੁਣ ਮੈਂ ਇਦਾਂ ਤੁਰਨ ਲੱਗ ਗਿਆ। ਮੇਰੇ ਬਿਲਕੁਲ ਜਿਹੜੀ ਇਹ ਸੁੱਜੇ ਹੋਏ ਸੀ ਪੈਰ, ਉਹ ਬਿਲਕੁਲ ਠੀਕ ਹੋ ਗਏ ਨੇ।
Punjab ਸਰਕਾਰ America ਦੇ ਕੋਸਕੋ ਅਤੇ ਵਾਲਮਾਰਟ ਦੀ ਤਰਜ਼ ਦੇ ਉੱਤੇ ਮਿਸ਼ਨ Punjab ਮਾਰਟ ਲੈ ਕੇ ਆ ਰਹੀ ਹੈ, ਇੱਕ ਨਵਾਂ ਮਿਸ਼ਨ ਜਿਸ ਦੇ ਤਹਿਤ Punjab ਦੀ ਫਸਲ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੇਚਿਆ ਜਾ ਸਕੇ। ਇਸ ਦੇ ਨਾਲ ਜਿੱਥੇ Punjab ਦੇ ਕਿਸਾਨਾਂ ਨੂੰ ਕਾਫੀ ਮੁਨਾਫਾ ਹੋਵੇਗਾ, ਉੱਥੇ ਹੀ ਕਣਕ ਅਤੇ ਝੋਨੇ ਦੀ ਫਸਲੀ ਚੱਕਰ ਤੋਂ ਬਾਹਰ ਨਿਕਲ ਕੇ Punjab ਦੇ ਪਾਣੀ ਨੂੰ ਵੀ ਬਚਾਇਆ ਜਾ ਸਕਦਾ ਹੈ। Gurpreet Singh Tanju, live Punjabi T V, Seattle.
Simran production ਤੇ ਸਾਡਾ T V Lions film production house ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। Punjab ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾ ਹੇਠ ਸਿਆਟਲ ਵਿੱਚ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ ਸਾਢੇ ਛੇ ਵਜੇ ਓਬਰਮ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ ਪੰਜ ਇੱਕ ਪੰਜ ਛੇ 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 ਜ਼ੀਰੋ ਚਾਰ ਤਿੰਨ ਨੌਂ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ।
ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.